ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਕੌਰ ਡਿਜ਼ਾਈਨਰ ਬੁਟੀਕ ਦੇ ਵਿੱਚ। ਅੱਜ ਆਪਾਂ ਤੁਹਾਨੂੰ ਸਲੀਵਸ ਕਟਿੰਗ ਕਰਨਾ ਦੱਸਾਂਗੇ, ਮਤਲਬ ਜੋ ਮਰਜ਼ੀ ਸਾਈਜ਼ ਹੋਵੇ ਉਹ ਆਪਾਂ ਤੁਹਾਨੂੰ ਇੱਕ ਹੀ ਵੀਡੀਓ ਵਿੱਚ ਦੱਸ ਦੇਣਾ ਵੀ ਤੁਸੀਂ ਜਿਹੜੀ ਸਲੀਵਸ ਦੀ ਕਟਿੰਗ ਕਰਨੀ ਹੈ ਕਿਵੇਂ ਕਰਨੀ ਆ। ਠੀਕ ਹੈ ਜੀ, ਸਭ ਤੋਂ ਪਹਿਲਾਂ ਆਪਣੇ ਕੋਲ ਜਿੰਨੀ ਬਾਂਹ ਆਪਾਂ ਰੱਖਣੀ ਆ, ਆਪਣੇ ਕੋਲ ਉਦੋਂ ਜ਼ਿਆਦਾ 2 ਜਾਂ 3 ਇੰਚ ਕੱਪੜਾ ਜ਼ਿਆਦਾ ਚਾਹੀਦਾ। ਠੀਕ ਹੈ ਜੀ, ਤੁਸੀਂ ਜਿੰਨੀ ਰੈਡੀ ਰੱਖਣੀ ਆ, ਸਭ ਤੋਂ ਪਹਿਲਾਂ ਅੱਧਾ ਇੰਚ ਜ਼ਿਆਦਾ ਰੱਖ ਕੇ ਨਿਸ਼ਾਨ ਲਗਾ ਲੈਣਾ, ਉਸ ਤੋਂ ਬਾਅਦ ਮਾਰਜਨ ਲੈ ਲੈਣਾ। ਹਰੇਕ ਬਾਂਹ ਦੇ ਵਿੱਚ ਤੁਸੀਂ ਇਸੇ ਤਰੀਕੇ ਦੇ ਨਾਲ ਨਿਸ਼ਾਨ ਲਗਾ ਲੈਣੇ ਨੇ। ਠੀਕ ਹੈ ਜੀ, ਹੁਣ ਦੋ ਨਿਸ਼ਾਨ ਆਪਣੇ ਲੱਗ ਗਏ ਨੇ, ਇੱਕ ਲੈਂਥ ਦਾ ਤੇ ਇੱਕ ਆਪਣਾ ਮਾਰਜਨ ਦਾ। ਤੇ ਇੱਧਰੋਂ ਹੁਣ ਆਪਾਂ ਨੇ ਕਿਵੇਂ ਰੱਖਣਾ ਦੇਖੋ, ਅਗਰ ਤਾਂ ਨਾਰਮਲ ਸਾਈਜ਼ ਆ, ਠੀਕ ਹੈ, ਇਹਦੇ ਵਿੱਚ ਆਪਾਂ ਰੱਖਾਂਗੇ ਜੀ 3.5 ਇੰਚ। ਜਿਵੇਂ ਆਪਣੇ ਕੋਲ ਹੁਣ ਜਿਹੜਾ ਸਾਈਜ਼ ਹੈ ਇਹ 18 ਬਸਟ ਸਾਈਜ਼ ਹੈ ਇਹ। ਠੀਕ ਹੈ ਜੀ, ਇਹਦੇ ਹਿਸਾਬ ਦੇ ਨਾਲ ਆਪਾਂ ਨੇ ਹੁਣ 3.5 ਤੇ ਨਿਸ਼ਾਨ ਲਗਾਉਣਾ। ਅਗਰ ਤੁਹਾਡਾ ਨਾਰਮਲ ਸਾਈਜ਼ ਆ ਤੁਸੀਂ 3.5 ਤੇ ਲਗਾਉਣਾ, ਅਦਰਵਾਈਜ਼ ਤੁਸੀਂ ਨਿਸ਼ਾਨ 4 ਇੰਚ ਤੇ ਲਗਾ ਲੈਣਾ ਅਗਰ ਤੁਹਾਡਾ 21 ਇੰਚ ਤੋਂ ਜ਼ਿਆਦਾ। ਇਹ ਇਸ ਤਰੀਕੇ ਦੇ ਨਾਲ ਤੁਸੀਂ ਨਿਸ਼ਾਨ ਲਗਾ ਲੈਣਾ। ਹੁਣ ਉਸ ਤੋਂ ਬਾਅਦ ਆਪਾਂ ਨੇ ਜੋ ਤੁਹਾਡਾ ਬਸਟ ਸਾਈਜ਼ ਆ, ਜਿਵੇਂ ਆਪਣੇ ਕੋਲ 18, 18 ਦਾ ਪਹਿਲਾਂ ਹਾਫ ਕਰ ਲੈਣਾ ਆਪਾਂ ਨੇ, ਆ ਗਿਆ 9, 9 ਦੇ ਵਿੱਚੋਂ ਆਪਾਂ ਨੇ 1 ਇੰਚ ਮਾਈਨਸ ਕਰਕੇ ਨਿਸ਼ਾਨ ਲਗਾ ਲੈਣਾ 1 ਇੰਚ। ਤੁਹਾਡੀ ਜੋ ਬਸਟ ਸਾਈਜ਼ ਹੋਊਗੀ ਤੁਸੀਂ ਉਹਦੇ ਹਾਫ ਕਰਕੇ 1 ਇੰਚ ਮਾਈਨਸ ਕਰ ਦੇਣਾ। ਫਿਰ ਤੁਸੀਂ ਇਸ ਤਰੀਕੇ ਦੇ ਨਾਲ ਤਿਰਛੀ ਜਿਹੜੀ ਲਾਈਨ ਆ ਡਰਾਅ ਕਰ ਲੈਣੀ ਆ। ਠੀਕ ਹੈ ਜੀ, ਇਹ ਇਸ ਤਰੀਕੇ ਨਾਲ ਡਰਾਅ ਕਰਨ ਤੋਂ ਬਾਅਦ ਹੁਣ ਤੁਸੀਂ ਜੋ ਇਹ ਲਾਈਨ ਖਿੱਚੀ ਆ ਇਹਦਾ ਤੁਸੀਂ ਹਾਫ ਕਰ ਲੈਣਾ। ਠੀਕ ਹੈ ਜੀ, ਤੁਹਾਡਾ ਜੋ ਵੀ ਸਾਈਜ਼ ਆਊਗਾ ਉਹਦਾ ਹਾਫ ਕਰ ਲੈਣਾ। ਹੁਣ ਆਪਣੇ ਕੋਲ ਆਇਆ ਸੀਗਾ ਜੀ 8 ਇੰਚ, ਆਪਾਂ ਨੇ 8 ਦਾ ਹਾਫ ਕਰ ਲੈਣਾ। ਸਭ ਤੋਂ ਪਹਿਲਾਂ ਆਪਾਂ ਜਿਹੜਾ ਟੇਢਾ ਮੇਢਾ ਕੱਪੜਾ ਇਹ ਕੱਢ ਦੇਵਾਂਗੇ। ਠੀਕ ਹੈ ਜੀ, ਇਹ ਤੁਸੀਂ ਪਹਿਲਾਂ ਹੀ ਆਪਣਾ ਕੱਪੜਾ ਸੈੱਟ ਕਰ ਲੈਣਾ। ਇੱਥੋਂ ਚੈੱਕ ਕਰ ਲੈਣਾ, ਜਿਵੇਂ ਆਪਣਾ 3.5 ਤੇ 3.5 ਆਪਣੇ ਕੋਲ ਪ੍ਰੋਪਰ ਆ ਰਿਹਾ, ਤੇ ਇਹਦਾ ਕਰਾਂਗੇ ਜੀ ਹਾਫ ਤਿਰਛੀ ਲਾਈਨ ਦਾ, ਮਤਲਬ ਕਿ 4 ਆ ਗਿਆ ਆਪਣੇ ਕੋਲ। ਠੀਕ ਹੈ ਜੀ, ਹੁਣ ਆਪਾਂ ਨੇ ਜਿੱਥੇ ਆਪਾਂ ਨੇ ਆਹ ਹਾਫ ਲਗਾਇਆ ਏ, ਇੱਥੋਂ ਆਪਾਂ ਨੇ ਅੱਧਾ ਇੰਚ ਬਾਹਰਲੇ ਪਾਸੇ ਤੇ ਅੱਧਾ ਇੰਚ ਅੰਦਰਲੇ ਪਾਸੇ ਨਿਸ਼ਾਨ ਲਗਾ ਲੈਣਾ। ਟੋਟਲ ਆਪਣੇ ਕੋਲ ਦੇਖੋ 1 ਇੰਚ ਡਿਸਟੈਂਸ ਆ ਗਿਆ। ਠੀਕ ਹੈ, ਹੁਣ ਆਪਾਂ ਨੇ ਸਿਲਾਈ ਦੇਣੀ ਆ ਪਹਿਲਾਂ ਬਾਹਰ ਦੀ ਸਾਈਡ ਤੋਂ, ਆਪਾਂ ਨੇ ਇਸ ਤਰੀਕੇ ਨਾਲ ਉਹ ਅੱਧੇ ਇੰਚ ਤੋਂ ਕ੍ਰੋਸ ਕਰਦੇ ਹੋਏ ਜਿੱਥੇ ਤੱਕ ਆਪਾਂ ਨੇ 8 ਇੰਚ ਦਾ ਨਿਸ਼ਾਨ ਲਗਾਇਆ ਸੀ ਉੱਥੇ ਤੱਕ ਲਗਾ ਲੈਣਾ, ਕਟਿੰਗ ਕਰ ਲੈਣੀ ਹੈ ਮਤਲਬ। ਉਸ ਤੋਂ ਬਾਅਦ ਆਪਾਂ ਨੇ ਕੱਪੜਾ ਨੀਚੇ ਨੂੰ ਕੱਟ ਕਰ ਦੇਣਾ ਜਿੱਥੇ ਆਪਾਂ ਨੇ ਮਾਰਜਨ ਰੱਖਣਾ। ਇਹ ਹੋ ਗਿਆ ਜੀ ਆਪਣਾ ਮਾਰਜਨ, ਇਹ ਹੋ ਗਿਆ ਆਪਣਾ ਟੋਟਲ ਜਿੰਨਾ ਆਪਣਾ ਮਤਲਬ ਕਿ ਆਪਣੀ ਬਾਂਹ ਆਉਣੀ ਚਾਹੀਦੀ ਹੈ। ਇਹ ਵਾਲੀ ਜਿਹੜੀ ਆਰਮ ਆ ਆਪਣੀ ਸਲੀਵਸ ਨਾਲ ਅਟੈਚ ਹੋਣੀ ਚਾਹੀਦੀ ਹੈ ਇਹ, ਮਤਲਬ ਕਿ ਆਪਣੀ ਸ਼ਰਟ ਨਾਲ। ਉੱਧਰੋਂ ਆਪਾਂ ਰੱਖਾਂਗੇ ਮੂਹਰੀ, ਤੁਸੀਂ ਜਿੰਨੀ ਵੀ ਰੱਖਣੀ ਆ ਤੁਸੀਂ ਆਪਣੇ ਨਿਸ਼ਾਨ ਲਗਾ ਕੇ 1.5 ਇੰਚ ਮਾਰਜਨ ਲੈ ਲੈਣਾ। ਉਸ ਤੋਂ ਬਾਅਦ ਆਪਾਂ ਨੇ ਇਹ ਨਿਸ਼ਾਨ ਨੂੰ ਮਿਲਾ ਦੇਣਾ।
ਇਹ ਹੋ ਗਈ ਜੀ ਆਪਣੀ ਸਲੀਵਸ ਦੀ ਕਟਿੰਗ। ਇਸ ਤਰੀਕੇ ਦੇ ਨਾਲ ਤੁਹਾਡੀ ਬਾਂਹ ਹੈ ਜਿਹੜੀ, ਤੁਹਾਡੀ ਬਾਂਹ ਮਤਲਬ ਨਾ ਖੁੱਲ੍ਹੀ ਨਾ ਟਾਈਟ ਰਹੂਗੀ, ਪ੍ਰੋਪਰ ਫਿਟਿੰਗ ਆਊਗੀ। ਇੱਥੋਂ ਵੀ ਹੁਣ ਆਪਾਂ ਨੇ ਜਿਹੜੇ ਅੰਦਰਲੀ ਸਾਈਡ ਅੱਧਾ ਇੰਚ ਨਿਸ਼ਾਨ ਲਗਾਇਆ ਸੀ, ਉਸ ਨੂੰ ਕ੍ਰੋਸ ਕਰਦੇ ਹੋਏ ਆਪਾਂ ਨੇ ਫਰੰਟ ਵਾਲੀ ਜਿਹੜੀ ਕਾਟ ਆ ਉਹ ਪਾ ਦੇਣੀ ਆ। ਠੀਕ ਹੈ ਜੀ। ਇਸ ਤਰ੍ਹਾਂ ਕਟਿੰਗ ਕਰਨ ਤੋਂ ਬਾਅਦ ਤੁਸੀਂ ਦੇਖਿਓ ਕਿ ਜਦੋਂ ਤੁਸੀਂ ਬਾਂਹ ਅਟੈਚ ਕਰ ਲੂੰਗੇ, ਤੁਹਾਡੀ ਬਾਂਹ ਦੇ ਵਿੱਚ ਬਿਲਕੁਲ ਵੀ ਕੋਈ ਕੱਪੜਾ ਜਿਹੜਾ ਵਲ ਪੈਣ ਲੱਗ ਜਾਂਦੇ ਨੇ ਜਿਵੇਂ, ਬਿਲਕੁਲ ਨਹੀਂ ਪੈਣਗੇ। ਗੋਲਾਈ ਤੁਸੀਂ ਪ੍ਰੋਪਰ ਤਰੀਕੇ ਨਾਲ ਪਾ ਲੈਣੀ ਆ, ਸੈੱਟ ਕਰ ਦੇਣਾ ਚੰਗੀ ਤਰ੍ਹਾਂ। ਠੀਕ ਹੈ ਜੀ। ਤੇ ਬਾਕੀ ਹੁਣ ਆਪਾਂ ਨੇ ਕੱਟ ਕਰ ਦੇਣਾ ਕੱਪੜੇ ਨੂੰ ਜਿਹੜੇ ਆਪਾਂ ਨਿਸ਼ਾਨ ਲਗਾਏ ਸੀ। ਤੇ ਜਲਦੀ ਜਲਦੀ ਤੁਸੀਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ, ਕਿਉਂਕਿ ਸਬਸਕ੍ਰਾਈਬ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ ਔਰ ਨਾ ਹੀ ਲਾਈਕ ਸ਼ੇਅਰ ਕਮੈਂਟ ਕਰਨ ਦਾ ਕੋਈ ਆਪਣੇ ਚਾਰਜਿਸ ਲੱਗਦੇ ਨੇ। ਠੀਕ ਹੈ ਜੀ, ਤਾਂ ਰਿਕੁਐਸਟ ਹੈ ਪਲੀਜ਼ ਕਰ ਦਿਆ ਕਰੋ। ਲਓ ਜੀ, ਇਹ ਹੋ ਗਈ ਆਪਣੀ ਬਾਂਹ ਦੀ ਕਟਿੰਗ। ਤੇ ਇਸ ਤਰੀਕੇ ਨਾਲ ਤੁਸੀਂ ਇਸੇ ਫਾਰਮੂਲੇ ਦੇ ਨਾਲ ਕੋਈ ਵੀ ਸਾਈਜ਼ ਹੋਵੇ ਤੁਸੀਂ ਕਟਿੰਗ ਕਰ ਸਕਦੇ ਹੋ। ਹੈਵੀ ਤੋਂ ਹੈਵੀ ਸਾਈਜ਼ ਹੋਵੇ, ਚਾਹੇ ਤੁਹਾਡਾ ਨਾਰਮਲ ਸਾਈਜ਼ ਹੋਵੇ, ਕੱਟ ਕਰ ਸਕਦੇ ਹੋ। ਤੇ ਬਾਕੀ ਹੁਣ ਆਪਾਂ ਨੇ ਕੱਟ ਲਗਾ ਦੇਣੇ ਨੇ। ਤੇ ਜਿਹੜਾ ਇਹ ਵਾਲਾ ਕੱਟ ਆਪਾਂ ਲਗਾ ਰਹੇ ਹਾਂ, ਇੱਥੇ ਤੁਹਾਡਾ ਪ੍ਰੋਪਰ ਮਤਲਬ ਤੁਹਾਡੀ ਆਰਮ ਹੋਲ ਦੇ ਨਾਲ ਅਟੈਚ ਹੋਣੀ ਚਾਹੀਦੀ ਹੈ ਬਾਂਹ ਤੁਹਾਡੀ ਇਹ ਵਾਲੀ। ਠੀਕ ਹੈ ਜੀ। ਤੇ ਬਸ ਵੀਡੀਓ ਆਪਣੀ ਛੋਟੀ ਜਿਹੀ ਵੀਡੀਓ ਆ, ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। Thank you.